ਸਮੇਂ ਦੇ ਵਿੱਚ ਦੁਆਬੇ ਦੇ ਵਿੱਚੋਂ ਕਿਹੜਾ ਆਉਣ ਵਾਲਾ ਪਲੇਅਰ ਲੱਗਦਾ ਵੀ ਜਿਹੜਾ ਦੁਨੀਆ ਦਾ ਮਹਾਨ ਆ? ਜੱਗਿਆ ਇੱਧਰ। ਪਾਲੇ ਨੂੰ ਮੱਖਣ ਵਾਲੀ ਜੀ ਨੇ ਪੁੱਛਿਆ ਵੀ ਆਉਣ ਵਾਲੇ ਸਮੇਂ 'ਚ ਕੌਣ ਹੈ। ਪਹਿਲਾਂ ਉਸ ਤੋਂ ਵੀ ਬੱਗਿਆਂ ਵਾਲੇ ਮੰਗੀ ਜੀ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਦੁਆਬੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਾਲਾ ਦੁਨੀਆ ਦਾ ਮਹਾਨ ਬਣੇਗਾ। ਮੱਖਣ ਵਾਲੀ ਜੀ ਨੇ ਪੁੱਛਿਆ ਚਿੱਟੀ ਵਾਲੇ ਜੱਗੇ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ, ਨਹੀਂ, ਪਾਲੇ ਨੂੰ ਪੁੱਛਿਆ ਵੀ ਦੱਸ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਦੁਆਬੇ ਦੇ ਵਿੱਚੋਂ ਕਿਹੜਾ ਜਾਫੀ ਵਧੀਆ ਲੱਗਦਾ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨਾਮ ਕਰੇਗਾ? ਤੇ ਪਾਲੇ ਨੇ ਚਿੱਟੀ ਵਾਲੇ ਜੱਗੇ ਦਾ ਨਾਮ ਲਿਆ। ਤਾੜੀਆਂ ਮਾਰੋ ਇੱਕ ਵਾਰ। ਤੇ ਫੇਰ ਮੈਂ ਸ਼ੈਪਟਨ ਜੱਗੇ ਨੂੰ ਪੁੱਛਿਆ, ਚਿੱਟੀ ਵਾਲੇ ਨੂੰ, ਵੀ ਆਉਣ ਵਾਲੇ ਸਮੇਂ 'ਚ ਤੈਨੂੰ ਕਿਹੜਾ ਲੱਗਦਾ ਵੀ ਦੁਆਬੇ ਦੇ ਵਿੱਚੋਂ ਇੱਕ ਵੱਡਾ ਪਲੇਅਰ ਉੱਠੇਗਾ ਜਿਹੜਾ ਦੁਨੀਆ ਤੇ ਵੱਡਾ ਨਾਮ ਕਰੇਗਾ? ਉਹਨੇ ਨਾਮ ਆ ਛੇ ਫੁੱਟ ਤੇ ਦੋ ਤਿੰਨ ਇੰਚ ਦੇ ਚੋਬਰ ਕਾਲੇ ਸੰਘਿਆਂ ਵਾਲੇ ਸਣੀ ਦਾ ਲਿਆ। ਲੈ ਵੀ ਸਣੀ, ਆ ਕੇ ਫਤਿਹ ਬੁਲਾਓ ਯਾਰ, ਦੁਨੀਆ ਦੇ ਬ੍ਰਾਂਡ ਹੋ ਤੁਸੀਂ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇੱਕ ਵਾਰ। ਇਹ ਸਣੀ ਹੈ ਕਾਲੇ ਸੰਘਿਆਂ ਦਾ, ਇਹ ਹਾਰਲੇ ਦਾ ਜੇਤੂ ਹੈ। ਤੇ ਅੱਜ ਇੱਥੇ ਖੜ ਜਾ, ਅੱਜ ਆਪਾਂ ਇਹਨੂੰ ਪੁੱਛਣਾ ਬਈ ਦੁਆਬੇ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਤੌਰ ਜਾਫੀ ਤੈਨੂੰ ਕਿਹੜਾ ਲੱਗਦਾ? ਕੱਲ ਨੂੰ ਨਹੀਂ, ਕੱਲ ਨੂੰ ਤਾਂ ਸੋਚ ਕੇ ਦੱਸੇਗਾ, ਅੱਜ ਦੱਸ ਵੀ ਕਿਹੜਾ ਉੱਠੂਗਾ ਹੈ? ਸੋਚ ਕੇ ਦੱਸੇਗਾ। ਚੱਲ ਕੱਲ ਨੂੰ ਸੋਚ ਕੇ ਆ ਜੀ, ਕੱਲ ਨੂੰ ਆਪਾਂ ਦਰਸ਼ਕਾਂ ਨੂੰ ਦੱਸਾਂਗੇ ਵੀ ਮੰਗੀ ਤੋਂ ਬਾਅਦ ਪਾਲਾ, ਪਾਲੇ ਤੋਂ ਬਾਅਦ ਚਿੱਟੀ ਵਾਲਾ ਜੱਗਾ, ਜੱਗੇ ਤੋਂ ਬਾਅਦ ਸਣੀ ਕਾਲੇ ਸੰਘੇ ਵਾਲਾ। ਤੇ ਸਣੀ, ਚਾਰਾਂ ਮੁੰਡਿਆਂ ਦਾ ਕੱਦ ਛੇ ਫੁੱਟ ਹੈ ਤੇ ਤੈਨੂੰ ਵੀ ਕੋਈ ਛੇ ਫੁੱਟੀ ਆ ਚੋਬਰ ਸੋਚਣਾ ਪੈਣਾ ਕੱਲ ਨੂੰ। ਇਹ ਖਾਸੀਅਤ ਹੈ ਬੱਗਿਆਂ ਵਾਲੇ ਮੰਗੀ ਦੀ ਵੀ ਜਦੋਂ ਮੁੰਡੇ ਖੜਦੇ ਆ ਨਾ ਸੈੱਟ 'ਚ, ਸਾਰੇ ਛੇ ਛੇ ਫੁੱਟ ਦੇ ਲੈ ਕੇ ਖੜਦਾ ਬੱਗਿਆਂ ਵਾਲਾ ਮੰਗੀ। ਇੱਕ ਤਾੜੀ ਬੱਗਿਆਂ ਵਾਲੇ ਮੰਗੀ ਦੇ ਨਾਂ ਤੇ ਵੀ ਜ਼ੋਰਦਾਰ ਮਾਰ ਦਿਓ। ਜਿਹਨੇ।